ਜੀ ਅੱਜ ਅਸੀਂ ਸਚਕੁੰਚ ਸਿੰਘ ਦੇਰਪਾਲ ਸਾਹਿਬ ਨੂੰ ਨਮਸਤਕ੍ਰਿਣੀ ਪਰਿਵਾਰ ਸਮਿਤੀ ਪਹੁੰਚੇ ਕਿ ਕਹਿੰਦੇ ਹੋ ਨਹੀਂ ਵੇਖੋ ਹਮੇਸ਼ਾ ਅ ਅੱਜ ਸਰਗੁਰ ਮਹਾਰਾਜ ਮਹਾਰਾਜ ਰਾਮਦਾਸ ਜੀ ਨੇ ਅੱਜ ਬੁਲਾਇਆ ਫੈਮਿਲੀ ਨਾਲ ਤੋਂ ਹਮੇਸ਼ਾ ਜਦੋਂ ਖੇਡਦੇ ਰਹੇ ਉਹਨਾਂ ਦੀ ਕਿਰਪਾ ਨਾਲ ਇੱਥੇ ਤੱਕ ਪਹੁੰਚੇ ਆ ਤਾਂ ਹਮੇਸ਼ਾ ਕੋਸ਼ਿਸ਼ ਕਰਦੇ ਆ ਕਿ ਹਮੇਸ਼ਾ ਸਾਨੂੰ ਇਸ ਤਰੀਕੇ ਨਾਲ ਬੁਲਾਉਂਦੇ ਰਹਿਣ ਤੇ ਅੱਜ ਜਿੱਥੇ ਵੀ ਅਸੀਂ ਆ ਸਾਡੀ ਹਾਕੀ ਹੈ ਸਾਨੂੰ ਪਤਾ ਜਿਸ ਤਰ੍ਹਾਂ ਤਰੀਕੇ ਨਾਲ ਉੱਥੇ ਅਸੀਂ ਆਪਣੀ ਪ੍ਰੀਪਰੇਸ਼ਨ ਕਰਦੇ ਆ ਤੇ ਹਮੇਸ਼ਾ ਗੁਰੂ ਨੂੰ ਹਾਜ਼ਰਨਾ ਯਾਦ ਰੱਖਦੇ ਹੋਏ ਨਾ ਹਮੇਸ਼ਾ ਨਾਲ ਦੇ ਅਸੀਰਵਾਦ ਨਾਲ ਸੁਨੇਚ ਖੇਡਣ ਜਾਣੇ ਪ੍ਰੈਕਟਿਸ ਕਰਦੇ ਆ ਸੋ ਅੱਜ ਦੇਖਿਆ ਜਾਵੇ ਸਾਡੀ ਹਾਕੀ ਬਹੁਤ ਵਧੀਆ ਕਰ ਰਹੀ ਹੈ ਸੋ ਅੱਜ ਮਹਾਰਾਜ ਦਾ ਸ਼ੁਕਰਗੁਜ਼ਾਰ ਕਰਨਾ ਹੈ ਹਾਕੀ ਨੇ ਬੜਾ ਨਾਮ ਇਸਦਾ ਰੋਸ਼ਨ ਕੀਤਾ ਹੈ ਔਰ ਭਾਡੇ ਵੱਲੋਂ ਕੀ ਤਿਆਰੀ ਕੀਤੀ ਖਿਡਾਰੀਆਂ ਨੂੰ ਕੀ ਚਾਹਤੋ? ਦੇਖਿਏ ਪ੍ਰੀਪਰੇਸ਼ਨ ਸਭ ਤੋਂ ਮੈਂ ਕਹਾਂਗਾ ਕਿ ਵਧੀਆ ਹੋ ਰਹੀ ਹੈ ਵਰਲਡ ਲੈਵਲ ਤੇ ਸਾਡੇ ਕੋਲ ਕੋਚਸ ਨੇ ਫੈਡਰੇਸ਼ਨ ਨੇ ਜਿਹੜੀ ਪ੍ਰੋਪਰ profession ਤਰੀਕੇ ਨਾਲ ਕੰਮ ਕਰ ਰਹੀ ਹੈ ਹਾਕੀ ਇੰਡੀਆ ਲੀਗ ਸਟਾਰਟ ਹੋ ਰਹੀ ਹੈ ਗ੍ਰਾਸ ਰੂਟ ਲੈਵਲ ਤੇ ਕੰਮ ਕੀਤਾ ਜਾ ਰਿਹਾ ਤੇ ਮੇਰੇ ਖਿਆਲ ਨਾਲ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਤੇ ਸਭ ਤੋਂ ਵਧੀਆ ਜਿਹੜਾ ਹਾਕੀ ਇੰਡੀਆ ਨੇ ਹੁਣ ਕੰਮ ਕੀਤਾ ਗ੍ਰਾਸ ਰੂਟ ਲੈਵਲ ਤੇ ਬੱਚਿਆਂ ਨੂੰ ਸਿਲੈਕਟ ਕਰਕੇ ਉਹਨਾਂ ਦੇ ਫੋਰਨ ਟੂਰ ਲੱਗ ਰਹੇ ਨੇ ਜਿਆਦਾ ਤੋਂ ਜਿਆਦਾ ਇੰਟਰਨੈਸ਼ਨਲ ਮੈਚੇਸ ਉਹਨਾਂ ਨੂੰ ਫੇਡ ਨੂੰ ਮਿਲ ਰਿਹਾ ਆਈ ਥਿੰਕ ਇਹ ਬਹੁਤ ਵਧੀਆ ਚੀਜ਼ ਹੈ ਜੋ ਆਨਲਾਈਨ ਟਾਈਮ 'ਚ ਇੰਡੀਆ ਦੇ ਪੇਪਲੀ ਵਧੀਆ ਕਿਹੜੇ ਨੌਜਵਾਨ ਨਸ਼ਿਆਂ ਵਾਲ ਚੱਦੇ ਨੇ ਕੀ ਮੈਸੇਜ ਦੇਣਾ ਚਾਹੀਦੀ ਹੈ ਨਹੀਂ ਦੇਖਿਏ ਪਹਿਲਾਂ ਨਾਲ ਸਾਡਾ ਯੰਗਸਟਰਸ ਮੈਂ ਕਹਾਂਗਾ ਕਿ ਕਾਫੀ ਸਿਹਤਾਰ ਹੋ ਰਿਹਾ ਹੈ ਜਿਆਦਾ ਜਿਆਦਾ ਤੋਂ ਜਿਆਦਾ ਸਾਨੂੰ ਪਿੰਡਾਂ 'ਚ ਹੋਰ ਜਿਆਦਾ ਪਲੇਅਰਾਂ ਨੂੰ ਸਟੇਡੀਅਮ ਫੇਡਾਂ ਲਾਉਣਾ ਚਾਹੀਦਾ ਚਾਹੇ ਕੋਈ ਗੇਮ ਹੋਵੇ ਹਾਕੀ ਨਹੀਂ ਕੋਈ ਵੀ ਗੇਮ ਨੂੰ ਚੂਜ਼ ਕਰ ਲਓ ਤੁਹਾਡੇ ਵੱਲੋਂ ਤਾਂ ਹਾਕੀ ਦੇ ਵਿੱਚ ਚੰਗਾ ਨਾਮ ਕੱਟੇਗਾ ਤੁਸੀਂ ਵਧੀਆ ਪਰਫਾਰਮੈਂਸ ਦਿੱਤੀ ਹੈ ਔਰ ਹੁਣ ਮੌਜੂਦਾ ਸਮੇਂ ਵਿੱਚ ਤੁਹਾਡੇ ਵੱਲੋਂ ਕੀ ਬਦਲਾ ਕੀਤਾ ਜਾ ਰਿਹਾ ਹੈ ਆ ਦੇਖਿਏ ਮੈਂ ਹੁਣ ਹਾਕੀ ਇੰਡੀਆ ਦੇ ਨਾਲ ਸਿਲੈਕਟਰਾਂ ਫਿਰ ਬੋਰਡ ਮੈਂਬਰ ਉਸ ਤੋਂ ਬਾਅਦ ਮੇਰੇ ਕੋਲ ਹੁਣ ਸਬ ਜੂਨੀਅਰ ਬੱਚੇ ਨੇ ਅੰਡਰ 15 16 ਸੋ ਉਹਨਾਂ ਦੇ ਵਰਕ ਕਰ ਰਹੇ ਆ ਭਾਜੀ ਕਿਉਂਕਿ ਅੱਜ ਕੱਲ ਦੀ ਹਾਕੀ ਹੈ ਜਾਂ ਕੋਈ ਵੀ ਤੁਸੀਂ ਕੰਮ ਦੇਖ ਲਓ ਜੇ ਸਾਡਾ ਬੇਸਿਕ ਸਾਡੇ ਵਧੀਆ ਨੇ ਤੇ ਅਸੀਂ ਉਤਲੇ ਲੈਵਲ ਤੇ ਜਾ ਕੇ ਇੱਕ ਵਧੀਆ ਤਰੀਕੇ ਨਾਲ ਉਸ ਲੈਵਲ ਤੇ ਪਰਫਾਰਮ ਕਰ ਸਕਦੇ ਹਾਂ ਸੋ ਮੇਰਾ ਇਹ ਸੀਗਾ ਕਿ ਜਿੰਨਾ ਮੇਰਾ ਐਕਸਪੀਰੀਅੰਸ ਹੈ ਪਿਛਲੇ 8 12 13 ਸਾਲ ਦਾ ਵਰਲਡ ਦੇ ਬੈਸਟ ਕੋਚੇਜ਼ ਨਾਲ ਕੰਮ ਕੀਤਾ ਸੋ ਇਹ ਕਿ ਜਿਹੜਾ ਆਪਣਾ ਐਕਸਪੀਰੀਅੰਸ ਹੈ ਆਪਣੀ ਨੌਲੇਜ ਆਪਣੇ ਬੱਚਿਆਂ ਨਾਲ ਸ਼ੇਅਰ ਕਰਾਂ